27 ਤਰੀਕ ਨੂੰ ਜੀ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਸੰਗਤ ਥਾਣੇ ਦੇ ਏਰੀਆ 'ਚ ਆਪਣਾ ਪਿੰਡ ਹੈਗਾ ਕੋਟਪੁਰੀ, ਹਾਂਜੀ, ਉੱਥੇ ਇੱਕ ਹਸਬੈਂਡ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਰਸਤੇ 'ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚਲਾ ਰਿਹਾ ਸੀ, ਉਹਨੂੰ ਤਲਵਾਰਾਂ ਨਾਲ ਤੇ ਜਿਹੜੀ ਨਲਕੇ ਦੀ ਹੱਥੀ ਹੁੰਦੀ, ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ the accused ਨੇ ਉਹਨੂੰ ਥੱਲੇ ਸੁੱਟ ਲਿਆ ਤੇ ਬਾਕੀ ਸਾਰਿਆਂ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ, ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ। ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ, ਸਾਡੀ DSP R Heena madam, SHO ਸੰਗਤ ਇੰਸਪੈਕਟਰ ਪਰਮ ਪਾਰਸ ਚਾਹਲ, ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਔਰ ਇੰਚਾਰਜ ਸੀਆਈਏ 2, ਇਹਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਐਸਪੀ ਸਿਟੀ, ਐਸਪੀਡੀ ਦਾ ਵੀ ਇਹਨਾਂ ਕੋਲ ਚਾਰਜ ਹੈ, ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ, ਉਹਦੀ ਵਾਈਫ ਸੀਗੀ, ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ ਐਫਆਈਆਰ ਲੌਜ ਕੀਤਾ, FIR number 196 under section 103, 3 sub clause 5 ਔਰ 61(2), which is 302, 34 ਔਰ 120 ਬੀ ਆਈਪੀਸੀ ਦੇ ਇਕੁਇਵਲੈਂਟ ਸੰਗਤ ਥਾਣੇ 'ਚ ਦਰਜ ਕੀਤਾ ਗਿਆ। ਤੇ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ, ਇਹਦਾ ਹਸਬੈਂਡ ਆਕਾਸ਼ਦੀਪ, ਇਹਨਾਂ ਦਾ 4 ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰਕਾਸਟ ਸੀਗੇ। ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ, ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ ਚਾਰ ਮੁੰਡੇ ਆਏ ਸੀਗੇ, ਉਹਨਾਂ ਚੋਂ ਇੱਕ ਮੁੰਡਾ ਉਹਦਾ ਸਕਾ ਭਰਾ ਸੀ। ਉਹਦੇ ਬਿਆਨਾਂ ਤੇ ਫਿਰ ਸਾਨੂੰ ਅਕਿਊਜ਼ਡ ਆਈਡੈਂਟੀਫਾਈ ਸੀਗੇ। ਸੋ ਚਾਰ ਆਈਡੈਂਟੀਫਾਈ ਸੀਗੇ, ਇੱਕ ਅਨਨੋਨ ਸੀਗਾ। ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ। ਸੋ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ, ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਇਹ ਕ੍ਰਾਈਮ ਹੋਇਆ ਸੀ, ਤੇ ਕਾਫੀ ਰੇਡਸ ਔਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ, ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ, ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਇਹਦੀ ਕਨਸਪੀਰੇਸੀ 'ਚ ਇਨਵੋਲਵ ਸੀਗਾ, ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਅਰਾਊਂਡ 9:30 ਵਜੇ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ, ਗੁਰਪਿੰਦਰ ਸਿੰਘ, ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ। ਇਹ ਸਾਰੇ ਫੁੱਲੋ ਮਿੱਠੀ ਪਿੰਡ ਦੇ ਰਹਿਣ ਵਾਲੇ, ਔਰ ਸ਼ਮੀਰ ਖਾਨ, ਇਹ ਸੰਗਤ ਮੰਡੀ ਦਾ ਹੈ। ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚੌਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਕੋਟ ਗੁਰੂ ਲਿੰਕ ਰੋਡ, ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ। ਔਰ ਇਹਦੇ 'ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ 'ਚ, ਉਹ ਅਸੀਂ ਰਿਕਵਰ ਕੀਤੇ ਹੈ, ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਥੀ, ਇੱਕ ਗੰਡਾਸੀ, ਇੱਕ ਰੋਡ ਲੋਹਾ ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਪਲੈਂਡਰ, ਉਹ ਵੀ ਹੋ ਗਈਆਂ ਤੇ ਹੋਰ ਵੀ ਜਿਹੜੇ ਵੈਪਨਸ ਹੈ, ਜਿਹੜੇ ਕੁਝ ਹੋਏ ਹੋਣੇ ਯੂਜ਼, ਉਹ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ। ਔਰ ਇਹ ਜਿਹੜੇ ਸਾਰੇ ਮੁੰਡੇ ਹੈਗੇ, ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ। ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ, ਮੁਦਈ ਦਾ, ਉਹਦੀ ਉਮਰ ਹੈ 19 ਸਾਲ, ਗੁਰਪਿੰਦਰ, ਤੇ ਬਾਕੀ ਦੋ ਦੇ ਦੋਸਤ ਹੈ, ਉਹਨਾਂ ਦੀ ਉਮਰ ਵੀ 19 ਸਾਲ ਹੈ, ਇੱਕ 21 ਸਾਲ ਦਾ ਔਰ ਇੱਕ 24 ਸਾਲ ਦਾ। ਔਰ ਇਹਨਾਂ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ। ਬਸ ਵਜ੍ਹਾ ਰੰਜਿਸ਼ ਇਹੀ ਹੈ ਕਿ ਇਹਨਾਂ ਦੀ ਕਿਉਂਕਿ ਲਵ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਿਲੀ ਲਾਈਕ ਕਰਦੀ ਸੀ, ਕਈ ਵਿੱਚ ਰੀਜ਼ਨ ਸੀਗੇ, ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਹੈ, ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ, ਜਿਹਦੇ ਤੇ ਜਿਹੜਾ ਡਿਸੀਜ਼ਡ ਉਹਦੀ ਡੈਥ ਹੋਈ ਹੈ।
ਮੈਮ, ਇਹ ਚਾਰ ਵਿਅਕਤੀ ਜਿਹੜੇ ਮੌਕੇ ਤੇ ਸੀ, ਉਹ ਕੌਣ ਨੇ? ਜਿਹੜਾ ਪੰਜਵਾਂ ਹੈ, ਉਹਦਾ ਕੀ ਰੋਲ ਸੀ?
ਜਿਹੜਾ ਪੰਜਵਾਂ ਜੀ, ਉਹ ਸ਼ਮੀਰ ਖਾਨ ਹੈ। ਇਹ ਸਾਰਾ ਉਹਨਾਂ ਨੂੰ ਅੱਗੇ ਅੱਗੇ ਦੱਸ ਰਿਹਾ ਸੀਗਾ ਕਿ ਜੋ ਜੋ ਉਹਨਾਂ ਦੀ ਮੂਵਮੈਂਟ ਹੈ, ਪਰ ਜਿਹੜੇ ਮੌਕੇ ਤੇ ਚਾਰ ਸੀ, it includes ਜਿਹੜੀ ਲੜਕੀ ਦਾ ਹਸਬੈਂਡ ਹੈ, ਉਹਦਾ ਸਕਾ ਭਰਾ, ਉਹ ਮੌਕੇ ਤੇ ਹੀ ਸੀ ਤੇ one of his friends was part of the conspiracy, ਉਹਨੂੰ ਅਸੀਂ 120 ਵਿੱਚ ਬੁੱਕ ਕੀਤਾ।